ਭੈਣ ਜੀ, ਉਹ ਲੈਪਡ ਦਾ ਕੀ ਸਟੇਟਸ ਹੈ? ਕਾਬੂ 'ਚ ਆ ਗਿਆ ਜਾਂ ਕੀ ਹੈ, ਕਿਸ ਤਰ੍ਹਾਂ?
ਨਹੀਂ ਸਰ, ਹਜੇ ਰੈਸਕਿਊ ਨਹੀਂ ਹੋਈ ਜੀ।
ਇਹ ਹਲੇ ਉਸ ਤੇ ਰਾਉਂਡ ਅਪ ਹੈ ਚਰਨਾਥਲ ਜਾਂ ਉਸ ਤੋਂ ਅੱਗੇ ਕਿਤੇ ਹੋਇਆ ਜੀ?
ਨਹੀਂ, ਹਜੇ ਫਿਲਹਾਲ ਤਾਂ ਹੈਗਾ, ਵੈਸੇ ਚਾਂਸਿਸ ਹੈ ਅੱਗੇ ਹੋਣ ਦੇ, ਪਰ ਹਜੇ ਕਿਤੋਂ ਹੋਰ ਮੈਸੇਜ ਨਹੀਂ ਆਇਆ ਸਾਨੂੰ ਕਿਸੇ ਹੋਰ ਪਿੰਡ ਤੋਂ।
ਦਾ ਸਵਾਲ ਇਹ ਹੋ ਜਾਂਦਾ ਹੈ ਵੀ ਹੁਣ 15 ਦਿਨਾਂ ਤੋਂ ਉੱਪਰ ਹੋ ਗਏ ਨਾ ਪਟਿਆਲਾ ਦੇ ਰਨਿੰਗ ਤੇ, ਲੋਕਾਂ ਦੇ ਵਿੱਚ ਇਹ ਵੀ ਹੈ ਵੀ ਇੱਕ ਤੋਂ ਵੱਧ ਨੇ, ਇਹ ਵੀ ਕੀ ਇਸ ਗੱਲ ਨੂੰ ਵੀ ਕਲੀਅਰ ਕਰਨਾ ਜ਼ਰੂਰੀ ਹੋ ਜਾਂਦਾ ਹੈ।
ਇਸ ਤੋਂ ਇਲਾਵਾ ਸਰ ਟ੍ਰੈਂਕੁਲਾਈਜ਼ਿੰਗ ਗਨ ਹੈਗੀ ਹੈ ਸਾਡੇ ਕੋਲ, ਉਹ ਯੂਜ਼ ਕਰ ਰਹੇ ਹਾਂ ਅਸੀਂ।
ਜੀ, ਜੀ, ਜੀ।
ਜੇ ਸਾਈਟਿੰਗ ਹੁੰਦੀ ਹੈ ਪ੍ਰੋਪਰ, ਕਿਉਂਕਿ ਉਹਦੇ ਲਈ ਪ੍ਰੋਪਰ ਸਾਈਟਿੰਗ ਦੀ ਜ਼ਰੂਰਤ ਹੈ। ਪਟਿਆਲਾ ਸ਼ਹਿਰ ਦੇ ਵਿੱਚ ਕਿਤੇ ਵੀ ਮਤਲਬ ਸਾਨੂੰ ਜਿਹੜਾ ਸਾਈਟਿੰਗ ਨਾ ਪਗ ਮਾਰਕ ਵਗੈਰਾ ਮਿਲੇ ਨੇ, ਤੇ ਇਹ ਸਾਰੀਆਂ ਫੇਕ ਹੀ ਹੈਗੀਆਂ ਨੇ।
ਬਸ ਰੋੜੇਵਾਲ ਪਿੰਡ ਤੇ ਲੰਗ ਪਿੰਡ ਵਾਲੇ ਪਾਸੇ ਰੀਅਲ ਸੀਗਾ।
ਹਾਂਜੀ, ਹਾਂਜੀ, ਉੱਥੇ ਪਗ ਮਾਰਕਸ ਹੈਗੇ ਸੀਗੇ ਸਰ।
ਜੀ। ਤੇ ਮੈਡਮ, ਹੁਣ ਇਹਦਾ ਅੱਗੇ ਕੀ ਪ੍ਰੋਸੀਜਰ ਰਹਿਣਾ, ਕਿਉਂਕਿ ਕਾਫੀ ਦਿਨ ਹੋ ਗਏ ਨੇ, ਇਹ ਕਿਵੇਂ ਕਨਫਰਮ ਹੋਏਗਾ ਵੀ ਲੈਪਡ ਦਾ? ਜੀ।
ਇਹ ਸਰ ਇਸ ਤਰ੍ਹਾਂ ਹੈ, ਇਹਨੇ ਆਪਣੇ ਨਾ ਵਾਪਸ ਹੀ ਜਾ ਰਿਹਾ ਹੈ ਪਹਾੜਾਂ ਵੱਲ। ਇਹ ਨਹਿਰ ਨਹਿਰ ਇਸਨੇ ਜੇ ਇਹਨੂੰ ਸ਼ਾਂਤੀ ਮਿਲੀ, ਇਹਨੂੰ ਮਤਲਬ ਤੰਗ ਨਾ ਜ਼ਿਆਦਾ ਕਰਿਆ ਗਿਆ, ਤਾਂ ਇਹਨੇ ਵਾਪਸ ਲੰਘ ਜਾਣਾ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ। ਪਟਿਆਲਾ ਸ਼ਹਿਰ ਦੇ ਵਿੱਚ ਪਿਛਲੇ 15 ਕੁ ਦਿਨਾਂ ਤੋਂ ਲੈਪਡ ਦੇ ਆਉਣ ਤੋਂ ਬਾਅਦ ਜੋ ਮਾਹੌਲ ਬਣਿਆ ਹੋਇਆ ਹੈ, ਉਸ ਮਾਹੌਲ ਤੋਂ ਲੋਕ ਚਿੰਤਿਤ ਜ਼ਰੂਰ ਨੇ। ਸਭ ਤੋਂ ਪਹਿਲਾਂ ਪਟਿਆਲਾ ਦੇ ਗੰਡਾ ਖੇੜੇ ਦੇ ਨਾਲ ਪਿੰਡ ਦੇ ਵਿੱਚ ਲੈਪਡ ਆਉਣ ਦੀ ਖਬਰ ਸੁਣਾਈ ਦਿੰਦੀ ਹੈ, ਖਾਨਪੁਰ, ਉਸ ਤੋਂ ਬਾਅਦ ਬਾਰਨ, ਬਾਰਨ ਤੋਂ ਬਾਅਦ ਲੰਗ, ਲੰਗ ਤੋਂ ਬਾਅਦ ਰੋੜੇਵਾਲ, ਰੋੜੇਵਾਲ ਤੋਂ ਜੰਗਲਾਤ ਮਹਿਕਮਾ ਕਹਿੰਦਾ ਸੀ ਹੁਣ ਇਹਨੂੰ ਅਸੀਂ ਘੇਰ ਲਿਆ। ਇੱਖ ਦੇ ਦਰਖਤਾਂ ਦੇ ਵਿੱਚ ਹੈ, ਅਸੀਂ ਮੌਕੇ ਤੇ ਰਿਪੋਰਟ ਵੀ ਵਿਖਾਈ ਸੀਗੀ, ਜਿਹੜੇ ਇੱਖ ਦੇ ਦਰਖਤਾਂ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਸੀ ਇੱਥੇ ਲੈਪਡ ਹੈਗਾ। ਉਹ ਘਰ ਵੀ ਵਿਖਾਇਆ ਸੀ ਜਿਸ ਘਰ ਦੇ ਵਿੱਚ ਲੈਪਡ ਪਹੁੰਚਿਆ ਸੀਗਾ, ਪੰਜੇ ਪੈਰਾਂ ਦੇ ਦਿਖਾਏ ਗਏ ਸੀਗੇ। ਤੇ ਜੰਗਲਾਤ ਮਹਿਕਮੇ ਦੀ ਮੁਸਤੈਦੀ ਕਹੀਏ ਜਾਂ ਨਲਾਇਕੀ ਕਹੀਏ, ਉਹ ਘੇਰਿਆ ਹੋਇਆ ਲੈਪਡ ਫਿਰ ਉੱਥੋਂ ਕਿੱਥੇ ਫਿਸਲ ਜਾਂਦਾ ਹੈ, ਸਮਝ ਤੋਂ ਬਾਹਰ ਹੈ। ਜੰਗਲਾਤ ਮਹਿਕਮੇ ਦੇ ਜਿਹੜੇ ਆਫੀਸਰ ਸੀਗੇ ਚਰਨਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਸ ਤੋਂ ਬਾਅਦ ਉਹ ਸਾਡੇ ਨਾਲ ਗੱਲਬਾਤ ਕਰਨ ਤੋਂ ਕਤਰਾਉਂਦੇ ਹੋਏ ਦਿਖਾਈ ਦਿੱਤੇ। ਫਿਰ ਉਹਨਾਂ ਦੀ ਥਾਂ ਦੇ ਉੱਪਰ ਮੈਡਮ ਅਮਨਦੀਪ ਘੁੰਮਣ ਰੇਂਜ ਆਫੀਸਰ ਦੇ ਵਜੋਂ ਹੁਣ ਕੰਮ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਸਾਨੂੰ ਦੱਸਿਆ ਕਿ ਲੈਪਡ ਜਿਹੜਾ ਹੈਗਾ ਫਤਿਹਗੜ੍ਹ ਸ਼ਹਿਰ ਦੇ ਅੰਦਰ ਇੰਟਰ ਹੋ ਚੁੱਕਿਆ ਹੈ ਚਰਨਾਥਲ ਖੁਰਦ ਪਿੰਡ ਦੇ ਵਿੱਚ। ਫਤਿਹਗੜ੍ਹ ਡਿਸਟ੍ਰਿਕਟ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਕਿ ਸ਼ਹਿਰ ਦੇ ਵਿੱਚ ਲੈਪਡ ਆਇਆ ਹੋਇਆ, ਪੈਨਿਕ ਨਹੀਂ ਹੋਣਾ, ਟੀਮਾਂ ਜੰਗਲਾਤ ਮਹਿਕਮੇ ਦੀ ਲੱਗੀਆਂ ਹੋਈਆਂ ਨੇ। ਪਰ ਪ੍ਰਸ਼ਨ ਇਹ ਹੈ ਕਿ ਪੈਨਿਕ ਕਿਵੇਂ ਨਾ ਹੋਈਏ? 15 ਦਿਨਾਂ ਤੋਂ ਪਟਿਆਲੇ ਦੇ ਸਰਾਊਂਡਿੰਗ ਏਰੀਆ ਦੇ ਵਿੱਚ ਉਹ ਜੰਗਲੀ ਜਾਨਵਰ ਘੁੰਮ ਰਿਹਾ ਹੈ। ਲੋਕਾਂ ਨੂੰ ਵਾਇਰਲ ਵੀਡੀਓਜ਼ ਇੰਨੀਆਂ ਮਿਲ ਰਹੀਆਂ ਨੇ, ਇਹ ਸਿੱਧ ਕਰਨਾ ਮੁਸ਼ਕਿਲ ਹੋ ਜਾਂਦਾ ਕਿ ਇਹ ਠੀਕ ਹੈ ਜਾਂ ਜਿਹੜੀ ਵੀਡੀਓ ਫੇਕ ਹੈਗੀ ਹੈ। ਲੋਕਾਂ ਦੇ ਦਿਲਾਂ 'ਚ ਡਰ ਤਾਂ ਬੈਠਾ ਹੋਇਆ ਕਿ ਜੰਗਲਾਤ ਮਹਿਕਮਾ ਕਰ ਕੀ ਰਿਹਾ। ਇਸ ਸਭ ਦੇ ਉੱਪਰ ਮੈਂ ਰੇਂਜ ਆਫੀਸਰ ਮੈਡਮ ਅਮਨਦੀਪ ਘੁੰਮਣ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਗੱਲਬਾਤ ਵੀ ਸੁਣਾਉਂਦੇ ਹਾਂ।
ਕਿਰਨ ਵਸ਼ਿਸ਼ਟ ਬੋਲ ਰਿਹਾ, ਜਰਨਲਿਸਟ ਪਟਿਆਲਾ ਤੋਂ।
ਹਾਂਜੀ।
ਭੈਣ ਜੀ, ਉਹ ਲੈਪਡ ਦਾ ਕੀ ਸਟੇਟਸ ਹੈ? ਕਾਬੂ ਚ ਆ ਗਿਆ ਜਾਂ ਕੀ ਹੈ, ਕਿਸ ਤਰ੍ਹਾਂ? ਉਹ ਪੁੱਛਣਾ ਸੀ।
ਨਹੀਂ ਸਰ, ਹਜੇ ਰੈਸਕਿਊ ਨਹੀਂ ਹੋਈ ਜੀ।
ਇਹ ਹਲੇ ਉਸ ਤੇ ਰਾਉਂਡ ਅਪ ਹੈ ਚਰਨਾਥਲ ਜਾਂ ਉਸ ਤੋਂ ਅੱਗੇ ਕਿਤੇ ਹੋਇਆ ਜੀ?
ਨਹੀਂ, ਹਜੇ ਫਿਲਹਾਲ ਤਾਂ ਹੈਗਾ, ਵੈਸੇ ਚਾਂਸਿਸ ਹੈ ਅੱਗੇ ਹੋਣ ਦੇ, ਪਰ ਹਜੇ ਕਿਤੋਂ ਹੋਰ ਮੈਸੇਜ ਨਹੀਂ ਆਇਆ ਸਾਨੂੰ ਕਿਸੇ ਹੋਰ ਪਿੰਡ ਤੋਂ।
ਜੀ, ਜੀ, ਉਹਦੇ ਜਿਹੜੇ ਪੈਰਾਂ ਦੇ ਨਿਸ਼ਾਨ ਮਿਲੇ ਸੀ ਪੰਜਿਆਂ ਦੇ, ਉਸ ਤੋਂ ਇਲਾਵਾ ਹੋਰ ਕੋਈ ਵੀ ਕਲੂ ਮਿਲਿਆ ਕਿ ਬਸ ਉਹੀ ਇੱਕ ਕਲੂ ਹੈ?
ਨਹੀਂ ਸਰ।
ਤੇ ਕਿਸ ਤਰ੍ਹਾਂ ਬਸ ਆਪਾਂ ਪਿੰਜਰੇ ਲਗਾਏ ਨੇ ਜਾਂ ਕੋਈ ਹੋਰ ਵੀ ਟੈਕਨੋਲੋਜੀ ਯੂਜ਼ ਕੀਤੀ ਜਾ ਰਹੀ ਹੈ? ਕਿਉਂਕਿ ਹੁਣ ਪਟਿਆਲਾ ਵਾਸੀ ਜਾਂ ਆਸ-ਪਾਸ ਦੇ ਲੋਕਾਂ ਦਾ ਸਵਾਲ ਇਹ ਹੋ ਜਾਂਦਾ ਹੈ ਵੀ ਹੁਣ 15 ਦਿਨਾਂ ਤੋਂ ਉੱਪਰ ਹੋ ਗਏ ਨਾ ਪਟਿਆਲਾ ਦੇ ਰਨਿੰਗ ਤੇ ਲੋਕਾਂ ਦੇ ਵਿੱਚ ਇਹ ਵੀ ਹੈ ਵੀ ਇੱਕ ਤੋਂ ਵੱਧ ਨੇ, ਇਹ ਵੀ ਕੀ ਇਸ ਗੱਲ ਨੂੰ ਵੀ ਕਲੀਅਰ ਕਰਨਾ ਜ਼ਰੂਰੀ ਹੋ ਜਾਂਦਾ ਹੈ।
ਇਸ ਤੋਂ ਇਲਾਵਾ ਸਰ ਟ੍ਰੈਂਕੁਲਾਈਜ਼ਿੰਗ ਗਨ ਹੈਗੀ ਹੈ ਸਾਡੇ ਕੋਲ, ਉਹ ਯੂਜ਼ ਕਰ ਰਹੇ ਹਾਂ ਅਸੀਂ।
ਜੀ, ਜੀ, ਜੀ।
ਜੇ ਸਾਈਟਿੰਗ ਹੁੰਦੀ ਹੈ ਪ੍ਰੋਪਰ, ਕਿਉਂਕਿ ਉਹਦੇ ਲਈ ਪ੍ਰੋਪਰ ਸਾਈਟਿੰਗ ਦੀ ਜ਼ਰੂਰਤ ਹੈ ਸਾਹਮਣੇ।
ਜੀ, ਜੀ, ਜੀ।
ਜੇ ਇਨਸਾਈਟ ਨਹੀਂ ਹੁੰਦਾ, ਫਿਰ ਉਹ ਟ੍ਰੈਂਕੁਲਾਈਜ਼ਿੰਗ ਗਨ ਵੀ ਯੂਜ਼ ਨਹੀਂ ਕਰ ਸਕਦੇ।
ਉਹ ਜਿਹੜੇ ਇਹਦੇ ਤੇ ਸੋਸ਼ਲ ਮੀਡੀਆ ਤੇ ਫੋਟੋਜ਼, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹਦੇ ਵਾਸਤੇ ਵੀ ਕੋਈ ਅਪੀਲ ਕਰੋਗੇ ਤੁਸੀਂ? ਕਦੀ ਅਰਬਨ ਅਸਟੇਟ, ਕਦੀ ਸਿਉਣਾ, ਕਦੀ ਆਨੰਦ ਨਗਰ, ਇਹਦੇ
ਨਹੀਂ ਸਰ, ਉਹ ਸਾਰੇ ਫੇਕ ਨੇ, ਫੇਕ ਸਾਨੂੰ ਇਨਫੋਰਮੇਸ਼ਨ ਮਿਲੀਆਂ ਜਿਹੜੀਆਂ ਸ਼ਹਿਰ 'ਚ ਮਿਲੀਆਂ, ਸ਼ਹਿਰ 'ਚ ਨਹੀਂ ਹੈ ਜੀ ਬਿਲਕੁਲ ਵੀ।
ਇਹਨਾਂ ਇਨਫੋਰਮੇਸ਼ਨ ਦੇ ਨਾਲ ਤੁਹਾਡਾ ਵੀ ਕੰਮ ਡਿਵਰਟ ਹੁੰਦਾ ਹੋਏਗਾ?
ਬਿਲਕੁਲ ਸਰ, ਉਹ ਤਾਂ ਹੈ ਹੀ ਹੈ ਜੀ, ਕਿਉਂਕਿ ਸਾਡੀ ਟੀਮ ਹੋਰ ਕਿਤੇ ਲੱਗੀ ਹੁੰਦੀ ਹੈ, ਕੰਮ ਕਰ ਰਹੀ ਹੁੰਦੀ ਹੈ, ਤਾਂ ਫਿਰ ਸਾਨੂੰ ਉੱਥੇ ਜਾਣਾ ਪੈਂਦਾ ਹੈ। ਤੇ ਪਟਿਆਲਾ ਸ਼ਹਿਰ ਦੇ ਵਿੱਚ ਕਿਤੇ ਵੀ ਮਤਲਬ ਸਾਨੂੰ ਜਿਹੜਾ ਸਾਈਟ ਨਾ ਪੱਗ ਮਾਰਕ ਵਗੈਰਾ ਮਿਲੇ ਨੇ, ਤੇ ਇਹ ਸਾਰੀਆਂ ਫੇਕ ਹੀ ਹੈਗੀਆਂ ਨੇ।
ਬਸ ਰੋੜੇਵਾਲ ਪਿੰਡ ਤੇ ਲੰਗ ਪਿੰਡ ਵਾਲੇ ਪਾਸੇ ਰੀਅਲ ਸੀਗਾ।
ਹਾਂਜੀ, ਹਾਂਜੀ, ਉੱਥੇ ਪਗ ਮਾਰਕਸ ਹੈਗੇ ਸੀਗੇ ਸਰ।
ਜੀ, ਜੀ, ਜੀ। ਤੇ ਮੈਡਮ, ਹੁਣ ਇਹਦਾ ਅੱਗੇ ਕੀ ਪ੍ਰੋਸੀਜਰ ਰਹਿਣਾ, ਕਿਉਂਕਿ ਕਾਫੀ ਦਿਨ ਹੋ ਗਏ ਨੇ, ਇਹ ਕਿਵੇਂ ਕਨਫਰਮ ਹੋਏਗਾ ਵੀ ਲੈਪਡ ਦਾ? ਜੀ।
ਇਹ ਸਰ ਇਸ ਤਰ੍ਹਾਂ ਹੈ, ਇਹਨੇ ਆਪਣੇ ਨਾ ਵਾਪਸ ਹੀ ਜਾ ਰਿਹਾ ਹੈ ਪਹਾੜਾਂ ਵੱਲ। ਇਹ ਨਹਿਰ ਇਸਨੇ ਜੇ ਇਹਨੂੰ ਸ਼ਾਂਤੀ ਮਿਲੀ, ਇਹਨੂੰ ਮਤਲਬ ਤੰਗ ਨਾ ਜ਼ਿਆਦਾ ਕਰਿਆ ਗਿਆ, ਤਾਂ ਇਹਨੇ ਵਾਪਸ ਲੰਘ ਜਾਣਾ। ਅਦਰਵਾਈਜ਼ ਜੇ ਮਤਲਬ ਆਪਾਂ ਟਰੈਪ ਲਾਏ ਹੋਏ ਆ, ਜੇ ਹੋ ਸਕਦਾ ਟਰੈਪ ਹੋ ਜੇ, ਰੈਸਕਿਊ ਕਰਕੇ ਇਹਨੂੰ ਆਪਾਂ ਛੱਡ ਸਕਦੇ ਹਾਂ। ਤੇ ਮੋਸਟ ਪ੍ਰੋਬਬਲੀ ਜ਼ਿਆਦਾ ਚਾਂਸਿਸ ਹੈ ਕਿ ਇਹਨੇ ਆਪ ਹੀ ਲੰਘ ਜਾਣਾ ਹੈ।
ਇਸ ਚੀਜ਼ ਦਾ ਤਸਦੀਕ ਹੋਈ ਹੈ ਵੀ ਕਿਹੜੀ ਸਾਈਡ ਤੋਂ ਇਹ ਆਇਆ ਸੀਗਾ?
ਸਰ, ਨਹੀਂ, ਇਹ ਪਹਾੜਾਂ ਤੋਂ ਹੀ ਆਇਆ, ਪਰ ਇਹ ਕਿਹੜੇ ਰੂਟ ਤੋਂ ਆਇਆ ਇਹ ਨਹੀਂ। ਇੱਥੇ ਪਟਿਆਲੇ ਦੇ ਵਿੱਚ ਸਾਈਟਿੰਗ ਰਾਜਪੁਰੇ ਤੋਂ ਇਹਦੀ ਹੋਈ ਹੈ ਸਟਾਰਟ।
ਇਹ ਕਨਫਰਮਡ ਹੈ ਵੀ ਇਹ ਕਿਸੇ ਜ਼ੂ ਚੋਂ ਨਹੀਂ ਨਿਕਲਿਆ ਹੈਗਾ?
ਨਹੀਂ, ਨਹੀਂ ਸਰ, ਜ਼ੂ ਚੋਂ ਨਹੀਂ, ਬਿਲਕੁਲ ਵੀ ਸਰ। ਇਨਕਲੋਜ਼ਡ ਹੈਗੇ ਆ, ਜ਼ੂ ਸੈਂਚੁਰੀਜ਼ ਦਾ ਹੈ ਹੀ ਨਹੀਂ ਕਾਰਨੀਵੋਰਸ।
ਜੀ, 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 ਜੀ।
ਜਿਹੜੀਆਂ ਪਟਿਆਲੇ ਜ਼ਿਲ੍ਹੇ 'ਚ ਸੈਂਚੁਰੀਜ਼ ਨੇ, ਉਹਦੇ ਵਿੱਚ ਕਾਰਨੀਵੋਰਸ ਹੈ ਹੀ ਨਹੀਂ। ਤੇ ਉਹ ਵੀ ਫੈਂਸਡ ਨੇ ਟੋਟਲੀ, ਉਹਨਾਂ 'ਚੋਂ ਤਾਂ ਬਾਹਰ ਨਿਕਲਣ ਦਾ ਮਤਲਬ ਹੈ ਹੀ ਨਹੀਂ ਜ਼ੂ ਚੋਂ ਤਾਂ।
ਜੀ, ਜੀ, ਜੀ। ਜਿਵੇਂ ਪਹਿਲੀ ਵਾਰੀ ਖਾਨਪੁਰ ਪਿੰਡ ਦੇ ਵਿੱਚੋਂ ਖਬਰ ਆਈ ਸੀ ਗੰਡਾ ਖੇੜੀ ਦੇ ਨਾਲ, ਉਸ ਦੇ ਨਜ਼ਦੀਕ ਕਿਹੜਾ ਪਹਾੜੀ ਇਲਾਕਾ ਤੁਹਾਨੂੰ ਲੱਗਦਾ ਵੀ ਹੋਏਗਾ?
ਸਰ, ਇਹ ਇੱਧਰੋਂ ਜਿਸ ਆਪਾਂ ਚੰਡੀਗੜ੍ਹ, ਰੋਪੜ, ਮੋਹਾਲੀ ਇੱਧਰਲੀ ਸਾਈਡ ਉੱਪਰੋਂ ਉਤਰਦਾ ਹੋਇਆ ਕਹਿ ਸਕਦੇ ਹਾਂ ਕਿ ਇੱਧਰੋਂ ਆਇਆ।
ਜੀ, ਜੀ, ਜੀ। ਅੱਛਾ, ਇਸ ਚੀਜ਼ ਦੀ ਤਸਦੀਕ ਹਾਲੇ ਤੱਕ ਕਿਸੇ ਵੀ ਡਿਪਾਰਟਮੈਂਟ ਦੇ ਅਧਿਕਾਰੀ ਜਾਂ ਡਿਪਟੀ ਕਮਿਸ਼ਨਰਸ ਵੱਲੋਂ ਹੋਈ ਨਹੀਂ ਕਿ ਇੱਕ ਤੋਂ ਵੱਧ ਹੈਗੇ ਜਾਂ ਇੱਕੋ ਹੀ ਹੈ?
ਇੱਕੋ ਹੀ ਹੈ ਸਰ, ਇੱਕੋ ਹੀ ਹੈ।
ਤੇ ਇਹ
ਇਹ ਵੀ ਕਾਫੀ ਮੀਡੀਆ ਤੇ ਚੱਲ ਰਿਹਾ, ਸੋਸ਼ਲ ਮੀਡੀਆ ਤੇ ਕਿ ਦੋ ਹੈ, ਚਾਰ ਹੈ, ਇਹ ਚੀਜ਼ ਹੈ। ਨਹੀਂ ਸਰ, ਇਹ ਇੱਕੋ ਹੀ ਹੈ ਜੀ, ਉਹੀ ਸਾਈਟ ਹੋਇਆ ਉਹਦਾ। ਹਾਂਜੀ।
ਇਹ ਕਨਫਰਮਡ ਹੈ ਵੀ ਨਰ ਹੈ ਜਾਂ ਮਾਦਾ ਹੈ?
ਮੇਲ ਹੈ ਸਰ, ਹਾਂਜੀ।
ਮੇਲ ਹੈ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ ਜੀ, ਧੰਨਵਾਦ।
ਓਕੇ ਸਰ, ਓਕੇ ਜੀ, thank you.
Madam Amandeep ਘੁੰਮਣ ਦੇ ਨਾਲ ਗੱਲਬਾਤ ਜਿਹੜੀ ਫੋਨ ਤੇ ਹੋਈ ਆ, ਤੁਹਾਨੂੰ ਸੁਣਾਈ ਹੈ ਤੇ ਉਹਨਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਹਲੇ ਸਾਡੇ ਕਾਬੂ ਦੇ ਵਿੱਚ ਲੈਪਰਡ ਨਹੀਂ ਆਇਆ, ਪਰ ਗੱਲਾਂ ਗੱਲਾਂ 'ਚ ਉਹਨਾਂ ਨੇ ਇਹ ਕਹਿ ਦਿੱਤਾ ਕਿ ਲੈਪਰਡ ਜਿਵੇਂ ਵੀ ਨਹਿਰ ਦੇ ਰਾਹੀਂ ਆਇਆ ਸੀ, ਉਸੇ ਤਰ੍ਹਾਂ ਨਹਿਰ ਦੇ ਰਸਤੇ ਰਾਹੀਂ ਵਾਪਸ ਜਾ ਰਿਹਾ ਹੈ, ਇੱਦਾਂ ਜਾਪਦਾ। ਕਲੀਅਰ ਨਹੀਂ ਕੀਤਾ ਵੀ ਚਲਾ ਗਿਆ, ਕਿੱਦਾਂ ਆਇਆ ਸੀ ਇਹ ਵੀ ਕਲੀਅਰ ਨਹੀਂ ਹੈਗਾ, ਕਿਹੜੇ ਪਾਸੋਂ ਆਇਆ ਸੀ ਇਹ ਵੀ ਕਲੀਅਰ ਨਹੀਂ ਹੈਗਾ। ਅਸੀਂ ਪ੍ਰਸ਼ਨ ਕੀਤੇ ਕਿ ਕਿਹੜਾ ਪਹਾੜੀ ਇਲਾਕਾ ਨੇੜੇ ਲੱਗਦਾ ਹੈ ਜਿਹੜਾ ਰਾਜਪੁਰਾ ਦੀ ਗੰਡਾ ਖੇੜੀ ਦੇ ਨਾਲ ਦੇ ਪਿੰਡ ਖਾਨਪੁਰ ਤੱਕ ਪਹੁੰਚਿਆ। ਉਹਨਾਂ ਨੇ ਕਿਹਾ ਵੀ ਹੋ ਸਕਦਾ ਸ਼ਾਇਦ ਮੋਹਾਲੀ ਵਾਲੇ ਸਾਈਡ ਤੋਂ ਆਇਆ ਹੋਵੇ।
ਅਜਿਹੇ 'ਚ ਕਈ ਸਵਾਲ ਖੜ੍ਹੇ
ਹਾਂਜੀ।
ਅਜਿਹੇ 'ਚ ਕਈ ਸਵਾਲ।
ਸੋ ਉਹਨਾਂ ਨੇ ਕਿਹਾ ਕਿ ਮੋਹਾਲੀ ਵਾਲੀ ਸਾਈਡ ਤੋਂ ਸ਼ਾਇਦ ਹੋ ਸਕਦਾ ਆਇਆ ਹੋਵੇ, ਪਰ ਇਹਦੇ ਵਿੱਚ ਸਵਾਲ ਕਈ ਖੜੇ ਹੁੰਦੇ ਨੇ ਕਿ ਸਾਨੂੰ ਕਲੀਅਰ ਹੀ ਨਹੀਂ ਅਸੀਂ ਕਰ ਕੀ ਰਹੇ ਹਾਂ। ਜਿਹੜੇ ਮਾਹਿਰ ਨੇ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਸ਼ਾਮ ਨੂੰ ਸੂਰਜ ਛੁਪਣ ਤੋਂ ਬਾਅਦ ਤੇ ਸਵੇਰੇ ਸੂਰਜ ਛੁਪਣ ਤੋਂ ਪਹਿਲਾਂ ਇਹ ਲੈਪਰਡ ਨਿਕਲਦਾ ਤੇ ਆਪਣੇ ਅਟੈਕ ਕਰਦਾ, ਆਪਣੇ ਸ਼ਿਕਾਰ ਕਰਦਾ। ਇਹਨਾਂ ਗੱਲਾਂ ਦਾ ਜੰਗਲਾਤ ਮਹਿਕਮੇ ਦੇ ਆਫੀਸਰਾਂ ਨੂੰ ਵੀ ਪਤਾ ਹੋਏਗਾ, ਤੇ ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਰਾਤ ਨੂੰ ਪਿੰਜਰੇ ਲਾ ਕੇ ਚਲੇ ਜਾਂਦੇ ਨੇ ਜੀ। ਤਾਂ ਪਿੰਜਰੇ 'ਚ ਆਪਣੇ ਆਪ ਕਿਵੇਂ ਵੜ ਜੂਗਾ ਜੀ? ਕਹਿੰਦੇ ਜੀ ਸਾਡੇ ਕੋਲ ਟਰੈਕਲੋ ਗੰਨਾਂ ਹੈਗੀਆਂ ਨੇ ਜੀ। ਉਹ ਗੰਨਾਂ ਦਾ ਇਸਤੇਮਾਲ ਵੀ ਨਹੀਂ ਹੋ ਰਿਹਾ, ਲੋਕਾਂ ਨੂੰ ਦਿਖ ਜਾਂਦਾ, ਲੋਕਾਂ ਦੇ ਘਰ ਦੇ ਬਾਹਰ ਤੱਕ ਆ ਜਾਂਦਾ। ਜੇ ਤੁਸੀਂ ਪੂਰੇ ਤੈਨਾਤ ਹੋ ਤਾਂ ਤੁਹਾਡੀ ਨਿਗਾਹ ਤੋਂ ਕਿਵੇਂ ਬਚ ਗਿਆ? ਜਿਹੜੇ ਰੇਂਜ ਆਫੀਸਰ ਪਹਿਲਾਂ ਚਰਨਜੀਤ ਸਿੰਘ ਸੀ, ਉਹਨਾਂ ਨੂੰ ਮੈਂ ਪੁੱਛਿਆ ਕਿ ਪਿਛਲੇ 10-12 ਦਿਨਾਂ ਤੋਂ ਤੁਹਾਡੇ ਸਾਹਮਣੇ ਕੋਈ ਲੈਪਡ ਆਇਆ, ਤੁਸੀਂ ਕੋਈ ਦੇਖਿਆ? ਉਹ ਕਹਿੰਦੇ ਨਹੀਂ ਜੀ। ਸੋ ਜਿਹੜੇ ਜੰਗਲਾਤ ਮਹਿਕਮੇ ਦੇ ਲੋਕ ਨੇ, ਉਹਨਾਂ ਨੂੰ ਦਿਖਦਾ ਨਹੀਂ, ਆਮ ਲੋਕਾਂ ਨੂੰ ਦਿਖ ਜਾਂਦਾ। ਵੀਡੀਓਜ਼ ਵੀ ਸਾਹਮਣੇ ਆ ਜਾਂਦੀਆਂ, ਕਦੀ ਗੁਰੂ ਘਰ ਦੇ ਸਾਹਮਣੇ ਘੁੰਮ ਰਿਹਾ, ਕਦੀ ਕਿਸੇ ਦੇ ਘਰ ਦੇ ਅੱਗੇ ਘੁੰਮ ਰਿਹਾ। ਕੁਛ ਵੀਡੀਓਜ਼ ਫਿਰ ਹੁਣ ਲੋਕੀ ਜਿਹੜੇ ਤਮਾਸ਼ਬੀਨ ਨੇ, ਉਹ ਵਾਇਰਲ ਵੀ ਕਰ ਰਹੇ ਨੇ, ਕੋਈ ਕਿਤੇ ਦੀ ਕਰ ਰਿਹਾ, ਕੋਈ ਕਿਤੇ ਦੀ ਕਰ ਰਿਹਾ। ਹੁਣ ਕੱਲ੍ਹ ਦੀ ਇੱਕ ਵੀਡੀਓ ਸੀ ਜਿਸ ਦੇ ਵਿੱਚ ਦੋ ਲੈਪਡ ਘੁੰਮਦੇ ਹੋਏ ਦਿਖਾਈ ਦੇ ਰਹੇ ਨੇ। ਕੋਈ ਕਹਿ ਰਿਹਾ ਮੁੱਲਾਂਪੁਰ ਦੀ, ਕੋਈ ਕਹਿ ਰਿਹਾ ਮਹਿਮਾਪੁਰ ਦੀ ਹੈ। ਸੋ ਮੈਡਮ ਨੂੰ ਮੈਂ ਵੀਡੀਓ ਭੇਜ ਕੇ ਪੁੱਛਿਆ ਕਿ ਦੱਸੋ ਇਹ ਵੀਡੀਓ ਸੱਚੀ ਹੈ ਜਾਂ ਗਲਤ ਹੈ। ਮੈਡਮ ਨੇ ਗੱਲ ਤਾਂ ਨਹੀਂ ਕੀਤੀ ਮੇਰੇ ਨਾਲ, ਪਰ ਮੈਨੂੰ WhatsApp ਦੇ ਉੱਪਰ ਜਵਾਬ ਲਿਖ ਕੇ ਭੇਜਤਾ ਵੀ ਨੋ। ਤੁਸੀਂ ਸਾਨੂੰ ਜਵਾਬ ਦੇ ਰਹੇ ਹੋ ਪੁੱਛਣ ਤੋਂ ਬਾਅਦ, ਤੁਹਾਨੂੰ ਖੁਦ ਚਾਹੀਦਾ ਕਿ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਕਿ ਆਹ ਚੀਜ਼ਾਂ ਗਲਤ ਹੋ ਰਹੀਆਂ ਨੇ। ਲੋਕਾਂ ਦੇ ਦਿਲ ਚੋਂ ਡਰ ਕੱਢੋ, ਕਿਵੇਂ ਕੱਢੋਗੇ? ਤੁਸੀਂ ਇਹ ਸਪਸ਼ਟ ਨਹੀਂ ਕਰਦੇ ਕਿ ਸਥਿਤੀ ਕੀ ਹੈਗੀ ਹੈ। ਸਾਡੀ ਵੀਡੀਓ ਥੱਲੇ ਲੋਕੀ ਤੁਹਾਨੂੰ ਸੁਜੈਸ਼ਨਾਂ ਦੇ ਰਹੇ ਨੇ ਕਿ ਜਿਹੜੇ ਖੇਤ ਦੇ ਵਿੱਚ ਚੀਤਾ ਜਾਂ ਲੈਪਡ ਜੋ ਵੀ ਹੈਗਾ, ਉਹਨੂੰ ਚਾਰੋਂ ਪਾਸੇ ਤੋਂ ਜਾਲ ਲਾ ਕੇ ਕਵਰ ਕੀਤਾ ਜਾਵੇ, ਹੈਲੀਕਾਪਟਰ ਦੀ ਮਦਦ ਲਿੱਤੀ ਜਾਵੇ। ਲੋਕੀ ਸੁਜੈਸ਼ਨਾਂ ਦੇ ਰਹੇ ਨੇ, ਪਰ ਤੁਹਾਡਾ ਕੀਤਾ ਹੋਇਆ ਕੰਮ ਦਿਖਦਾ ਕਿਉਂ ਨਹੀਂ? ਜੇ ਕੀਤਾ ਹੋਇਆ ਤਾਂ ਉਸ ਤੁਸੀਂ ਪਬਲਿਕ ਦੇ ਸਾਹਮਣੇ ਰੱਖੋ, ਤਾਂ ਕਿ ਪਬਲਿਕ ਦੇ ਦਿਲ ਚੋਂ ਡਰ ਨਿਕਲੇ। ਸੋ ਬਹਰਹਾਲ ਬਹੁਤੀਆਂ ਗੱਲਾਂ ਨਾ ਕਰਾਂ ਤਾਂ ਹਲੇ ਜੰਗਲਾਤ ਮਹਿਕਮਾ ਜਿਹੜਾ ਹੈਗਾ ਆਪਣੀ ਉਸੇ ਚਾਲ ਤੇ ਹੈ ਜਿਸ ਚਾਲ ਤੇ ਪਹਿਲੇ ਦਿਨ ਸੀਗਾ। 15 ਦਿਨ ਬੀਤਣ ਨੂੰ ਆਏ ਨੇ ਤੇ ਹਲੇ ਲੈਪਡ ਪਟਿਆਲਾ ਦੇ ਨੇੜੇ ਜਾਂ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਹੀ ਦੱਸਿਆ ਜਾ ਰਿਹਾ। ਕਿੱਥੇ ਗਿਆ ਹਲੇ ਕਲੀਅਰ ਨਹੀਂ ਹੈਗਾ। ਸੋ ਮਹਿਫੂਜ਼ ਰਹੋ, ਧਿਆਨ ਰੱਖੋ, ਸਤਰਕ ਰਹੋ, ਜਾਨਵਰ ਜੰਗਲੀ ਹੈ। ਇਹ ਵੀ ਜ਼ਰੂਰ ਦੱਸਿਆ ਜਾ ਰਿਹਾ ਕਿ ਇਹ ਰਾਤ ਨੂੰ ਸੂਰਜ ਛੁਪਣ ਤੋਂ ਬਾਅਦ ਤੇ ਸੂਰਜ ਛੁਪਣ ਤੋਂ ਪਹਿਲਾਂ ਪਹਿਲਾਂ ਹੀ ਅਟੈਕ ਕਰਦਾ ਹੈ। ਸੋ ਖਾਸ ਕਰ ਅੰਧੇਰੇ ਵਿੱਚ ਜਦੋਂ ਜਾਂਦੇ ਤਾਂ ਉਦੋਂ ਧਿਆਨ ਰੱਖਣਾ। ਇਸੇ ਤਰ੍ਹਾਂ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ। ਧੰਨਵਾਦ ਜੀ।